ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਟ੍ਰੇਨ ਨੂੰ ਬੰਬ ਹੋਣ ਦੀ ਆਸ਼ੰਕਾ ਦੇ ਚਲਦੇ ਰੋਕਿਆ ਗਿਆ ਵਾ। ਤਸਵੀਰਾਂ ਤੁਹਾਨੂੰ ਉਸ ਟ੍ਰੇਨ ਦੀਆਂ ਦਿਖਾ ਰਹੇ ਹਾਂ ਜਿਸ ਟ੍ਰੇਨ ਨੂੰ ਰੋਕਿਆ ਗਿਆ ਵਾ। ਤਾਂ ਫਿਰੋਜ਼ਪੁਰ ਦੇ ਨੇੜੇ ਕਾਸੋ ਬੇਗੋ ਇੱਕ ਰੇਲਵੇ ਸਟੇਸ਼ਨ ਹੈ, ਜਿਸ ਜਗ੍ਹਾ ਤੇ ਇਸ ਟ੍ਰੇਨ ਨੂੰ ਰੋਕਿਆ ਗਿਆ ਤੇ ਪੂਰੀ ਟ੍ਰੇਨ ਦੀ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਤੁਹਾਨੂੰ ਕਿ ਜੰਮੂ ਤਵੀ ਤੋਂ ਚੱਲ ਕੇ ਇਹ ਟ੍ਰੇਨ ਗੁਜਰਾਤ ਵੱਲ ਨੂੰ ਜਾ ਰਹੀ ਸੀ, ਤਾਂ ਫਿਰੋਜ਼ਪੁਰ ਦੇ ਨੇੜੇ ਇਸ ਨੂੰ ਹੁਣ ਰੋਕਿਆ ਗਿਆ ਵਾ। ਸੱਤ ਵੱਜ ਕੇ ਵੀਹ ਮਿੰਟ ਤੇ ਇਸ ਵੱਲੋਂ ਫਿਰੋਜ਼ਪੁਰ ਰੇਲਵੇ ਸਟੇਸ਼ਨ ਕ੍ਰੋਸ ਕੀਤਾ ਗਿਆ ਸੀ ਤੇ ਸੱਤ ਵੱਜ ਕੇ ਪੰਜਾਹ ਮਿੰਟ ਦੇ ਨੇੜੇ ਇਸ ਨੂੰ ਹੁਣ ਅਗਲੇ ਸਟੇਸ਼ਨ ਤੇ ਰੋਕਿਆ ਗਿਆ ਵਾ। ਤਾਂ ਦੱਸ ਦਈਏ ਤੁਹਾਨੂੰ ਕਿ ਰੇਲਵੇ ਪੁਲਿਸ ਨੂੰ, ਜੀ ਆਰ ਪੀ ਨੂੰ ਇਨਫੋਰਮੇਸ਼ਨ ਮਿਲੀ ਸੀ, ਫੋਨ ਆਇਆ ਸੀ ਕਿ ਇਸ ਟ੍ਰੇਨ ਦੇ ਵਿੱਚ ਬੰਬ ਹੈ, ਜਿਸ ਦੇ ਚਲਦੇ ਅ, ਬੰਬ ਹੋਣ ਦੀ ਆਸ਼ੰਕਾ ਦੇ ਚਲਦੇ ਇਸ ਟ੍ਰੇਨ ਨੂੰ ਅ, ਰੇਲਵੇ ਸਟੇਸ਼ਨ ਤੇ ਰੋਕਿਆ ਗਿਆ ਵਾ ਤੇ ਸਾਰੇ ਯਾਤਰੀਆਂ ਨੂੰ ਸੁਰੱਖਿਅਤ ਇਸ ਟ੍ਰੇਨ ਤੋਂ ਬਾਹਰ ਕੱਢ ਕੇ ਪੂਰੀ ਟ੍ਰੇਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੌਕੇ ਤੇ ਡੌਗ ਸਕੁਐਡ ਦੀਆਂ ਟੀਮਾਂ, ਬੰਬ ਸਕੁਐਡ ਦੀਆਂ ਟੀਮਾਂ ਤੇ ਹੋਰ ਪ੍ਰਸ਼ਾਸਨ ਦੀਆਂ ਵੱਡੀਆਂ ਟੀਮਾਂ ਜਿਹੜੀਆਂ ਵਾ ਰੇਲਵੇ ਸਟੇਸ਼ਨ ਤੇ ਪਹੁੰਚੀਆਂ ਹੋਈਆਂ ਵਾ ਤੇ ਦੂਜੇ ਪਾਸੇ ਯਾਤਰੀਆਂ ਦੇ ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ ਜਾ ਰਿਹਾ। ਤਾਂ ਤ- ਤਸਵੀਰਾਂ 'ਚ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰ੍ਹਾਂ ਟ੍ਰੇਨ ਨੂੰ ਹੁਣ ਪੂਰੀ ਤਰ੍ਹਾਂ ਖਾਲੀ ਕਰਕੇ ਇੱਕ ਇੱਕ ਬੋਗੀ ਦੀ, ਇੱਕ ਇੱਕ ਡੱਬੇ ਦੀ, ਟ੍ਰੇਨ ਦੇ ਉੱਪਰ ਨੀਚੇ ਤੋਂ ਲੈ ਕੇ ਹਰ ਜਗ੍ਹਾ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਬੰਬ ਸਕੁਐਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ, ਡੌਗ ਸਕੁਐਡ ਦੀਆਂ ਟੀਮਾਂ ਨੂੰ ਵੀ ਇਸ ਕੰਮ ਦੇ ਵਿੱਚ ਲਗਾਇਆ ਗਿਆ ਵਾ ਤੇ ਰੇਲਵੇ ਦੀਆਂ ਵੱਖ-ਵੱਖ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਹੋਈਆਂ ਵਾ। ਦੱਸ ਦਈਏ ਤੁਹਾਨੂੰ ਕਿ ਜੰਮੂ ਤਵੀ ਤੋਂ ਚੱਲ ਕੇ ਇਹ ਟ੍ਰੇਨ ਗੁਜਰਾਤ ਵੱਲ ਨੂੰ ਰਵਾਨਾ ਹੋਣੀ ਸੀ। ਜੰਮੂ ਤਵੀ ਤੋਂ ਚੱਲ ਕੇ ਫਿਰੋਜ਼ਪੁਰ ਜਦੋਂ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਠੀਕ ਬਾਅਦ ਇਸ ਦੇ ਵਿੱਚ ਬੰਬ ਹੋਣ ਦੀ ਆਸ਼ੰਕਾ ਦੇ ਚਲਦੇ ਇਸ ਟ੍ਰੇਨ ਨੂੰ ਰੋਕਿਆ ਗਿਆ ਵਾ। ਤਾਂ ਪੂਰੇ ਯਾਤਰੀਆਂ ਨੂੰ ਬਾਹਰ ਸੁਰੱਖਿਅਤ ਕੱਢ ਕੇ ਟ੍ਰੇਨ ਦੇ ਇੱਕ ਇੱਕ ਡੱਬੇ ਦੀ, ਇੱਕ ਇੱਕ ਬੋਗੀ ਦੀ, ਹਰ ਉਸ ਜਗ੍ਹਾ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜਾ ਵਾ ਪੂਰੀ ਇਹਤਿਆਤ ਵਰਤੀ ਜਾ ਰਹੀ ਹੈ। ਤਾਂ ਮੌਕੇ ਤੇ ਐਸਐਸਪੀ ਫਿਰੋਜ਼ਪੁਰ ਵੀ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਵੀ ਅ, ਟ੍ਰੇਨ ਦੇ ਜੋ ਚੈਕਿੰਗ ਅਭਿਆਨ ਸ਼ੁਰੂ ਕੀਤਾ ਗਿਆ ਵਾ ਉਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ ਔਰ ਇਸ ਦਾ ਵੀ ਧਿਆਨ ਰੱਖਿਆ ਜਾ ਰਿਹਾ ਵਾ। ਬੇਸ਼ੱਕ ਯਾਤਰੀ ਹੁਣ ਅ, ਰੇਲਵੇ ਸਟੇਸ਼ਨ ਕਾਸੋ ਬੇਗੋ ਜਿਹੜਾ ਰੇਲਵੇ ਸਟੇਸ਼ਨ ਹੈ, ਬਹੁਤ ਹੀ ਛੋਟਾ ਰੇਲਵੇ ਸਟੇਸ਼ਨ ਹੈ, ਉਸ ਦੇ ਬਾਹਰ ਬੈਠ ਕੇ ਅ, ਅਗਲੀ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ ਜਾਂ ਇਹ ਟ੍ਰੇਨ ਦੀ ਜਦੋਂ ਚੈਕਿੰਗ ਪੂਰੀ ਹੁੰਦੀ ਹੈ ਕੀ ਅਗਲੇ ਟ੍ਰੇਨ ਦੇ ਵਿੱਚ ਜਾਣਗੇ ਜਾਂ ਇਸੀ ਟ੍ਰੇਨ ਨੂੰ ਅੱਗੇ ਰਵਾਨਾ ਕੀਤਾ ਜਾਏਗਾ, ਤਾਂ ਉਸ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਯਾਤਰੀਆਂ ਵੱਲੋਂ ਵੀ ਇਸ ਟ੍ਰੇਨ ਦੇ ਨੂੰ ਜਦੋਂ ਰੋਕਿਆ ਗਿਆ ਤਾਂ ਉਸ ਦੇ ਬਾਰੇ ਆਪਣੀ ਜਾਣਕਾਰੀ ਸਾਂਝੀ ਕੀਤੀ ਤੇ ਦੂਜੇ ਪਾਸੇ ਇਸ ਟ੍ਰੇਨ ਦੇ ਵਿੱਚ ਕਿਸ ਤਰ੍ਹਾਂ ਦੀ ਚੈਕਿੰਗ ਸ਼ੁਰੂ ਕੀਤੀ ਜਾ ਰਹੀ ਹੈ ਤੇ ਕੀ ਸੂਚਨਾ ਮਿਲੀ ਸੀ ਇਸ ਦੇ ਬਾਰੇ ਐਸਐਸਪੀ ਫਿਰੋਜ਼ਪੁਰ ਵੱਲੋਂ ਕੀ ਦੱਸਿਆ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਹ ਮਿੱਤਲ ਹੈ, ਮੈਂ ਕਟਰਾ ਤੋਂ ਆ ਰਿਹਾ ਜੀ, ਵੈਸ਼ਨੋ ਦੇਵੀ ਦਰਸ਼ਨ ਕਰਕੇ। ਹੁਣ ਅਸੀਂ ਜਾ ਰਹੇ ਬਠਿੰਡਾ। ਤੇ ਉਹਨੇ
ਇਹ ਤੁਹਾਨੂੰ ਕਾਸੂ ਬੇਗੂ ਸਟੇਸ਼ਨ ਤੇ ਉਤਾਰਿਆ ਗਿਆ, ਕੀ ਕਾਰਨ ਦੱਸੇ ਗਏ ਨੇ ਤੁਹਾਨੂੰ?
ਕਾਰਨ ਤਾਂ ਦੱਸਿਆ ਨਹੀਂ ਗਿਆ, ਉੱਦਾਂ ਹੀ ਕਿਹਾ ਗਿਆ ਕਿ ਥੱਲੇ ਉਤਰ ਜਾਓ ਸਾਰੇ, ਤੇ ਬਸ ਸਟੇਸ਼ਨ ਤੋਂ ਬਾਹਰ ਕੀਤਾ ਗਿਆ। ਫਿਰ ਬਾਅਦ ਚੋਂ ਬਾਹਰ ਪਤਾ ਲੱਗਾ ਕਿ ਇਹ ਕੋਈ ਬੰਬ ਥ੍ਰੈਟ ਸੀਗਾ ਬਸ।
ਪੁਲਿਸ ਪਲੱਸ ਆਰਪੀਐਫ ਦੇ ਅਧਿਕਾਰੀ ਐਂਡ ਜੀਆਰਪੀ ਦੇ ਅਧਿਕਾਰੀ, ਅਸੀਂ ਸਾਰੇ ਇੱਥੇ ਆ ਗਏ ਨੇ। ਜਿਹੜਾ ਏਰੀਆ ਹੈ, ਉਹਨੂੰ ਕਾਰਡਨ ਕੀਤਾ ਗਿਆ ਹੈ। ਨਾਲ ਨਾਲ ਤੇ ਜਿਹੜੇ ਟ੍ਰੇਨ ਦੇ ਅੰਦਰ ਮੁਸਾਫਿਰ ਸਫ਼ਰ ਕਰ ਰਹੇ ਸੀਗੇ, ਅ, ਜਿਹੜੇ ਹੁਣ ਇਸ ਵਕਤ ਅਹਿਮਦਾਬਾਦ ਨੂੰ ਰਵਾਨਾ ਹੋ ਰਹੇ ਸੀਗੇ ਐਂਡ ਫਿਰੋਜ਼ਪੁਰ ਸੇ ਟਰੈਵਲ ਕਰ ਰਹੇ ਸੀਗੇ, ਅ, ਉਹਨੂੰ ਵੀ ਇਵੈਕੂਏਟ ਕੀਤਾ ਗਿਆ ਹੈ। ਉਹਨਾਂ ਦੇ ਲਈ ਅ, ਜੋ ਖਾਣੇ ਦੇ ਔਰ ਜੋ ਪਾਣੀ ਪੀਣੇ ਦੇ ਪ੍ਰਬੰਧ ਹੈ, ਉਹ ਵੀ ਕੀਤੇ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਇਹੀ ਕਹਿ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਆਪਣੀ ਕਾਮ ਜਾਂ ਉਹ ਸਾਰਾ ਕੁਝ ਮੇਨਟੇਨ ਕਰੇ।
ਮੈਮ, ਕਿਹੜੇ ਸੁਰੱਖਿਆ ਦੇ ਦਸਤੇ ਇੱਥੇ ਮੰਗਾਏ ਗਏ ਆ ਜੀ? ਹੁਣ ਤੱਕ ਕਿੰਨੀ ਪੁਲਿਸ ਲਾਈ ਗਈ ਹੈ ਇੱਥੇ ਜੀ?
ਜੀ ਜੀ ਡੈਫੀਨਿਟਲੀ, ਜਿਹੜੇ ਨੰਬਰ ਇੱਕ ਜਿਹੜੀ ਲੋਕਲ ਪੁਲਿਸ ਹੈ, ਉਸਨੇ ਏਰੀਆ ਕਾਰਡਨ ਕੀਤਾ ਹੈ। ਜੀਆਰਪੀ ਤੇ ਆਰਪੀਐਫ ਦੇ ਮੁਲਾਜ਼ਮ ਤੇ ਉਹਨਾਂ ਦੇ ਆਫੀਸਰ ਸਾਡੇ ਨਾਲ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮਸ ਹੁੰਦੀ ਹੈ ਅ, ਪੰਜਾਬ ਪੁਲਿਸ ਦੀ, ਉਹ ਤਿੰਨ ਟੀਮੇਂ ਹੁਣ ਆ ਰਹੀ ਨੇ ਇੱਥੇ। ਇਸ ਤੋਂ ਇਲਾਵਾ ਜਿਹੜੀ ਬੀਐਸਐਫ ਦੀ ਡੌਗ ਸਕੁਆਡ ਟੀਮ ਹੈ, ਸਾਡੀ ਡੌਗ ਸਕੁਆਡ ਟੀਮ ਹੈ, ਉਹ ਸਾਰੇ ਇੱਥੇ ਮੌਜੂਦ ਨੇ। ਪਬਲਿਕ ਯਹਾਂ ਪੇ ਪੀਸਫੁਲੀ ਬਿਠਾਈ ਗਈ ਹੈ। ਉਹ ਸਾਰਿਆਂ ਨੂੰ ਦੱਸਿਆ ਗਿਆ ਹੈ ਕਿ ਇਹ ਸਿਚੁਏਸ਼ਨ ਹੈ ਔਰ ਅਸੀਂ ਉਹਨੂੰ ਪੂਰੇ ਕੌਨਫੀਡੈਂਟਲੀ ਟੈਕਲ ਕਰ ਰਹੇ ਹਾਂ।
ਮੈਮ, ਇਹ ਕਿੰਨੀ ਦੇਰ ਤੱਕ ਟ੍ਰੇਨ ਚੱਲ ਸਕਦੀ ਹੈ? ਕਿੰਨੀ ਦੇਰ ਲੱਗੇਗੀ ਚੈਕਿੰਗ ਦੇ ਇਹਨਾਂ ਨੂੰ?
ਨਹੀਂ, ਇਹ ਪੂਰੀ ਜਿਹੜੀ ਚੈਕਿੰਗ ਹੈ, ਹੁਣੇ ਜਾਰੀ ਹੈ। ਇਹਦੇ ਵਿੱਚ ਥੋੜਾ ਸਮੇਂ ਲੱਗੇਗਾ। ਉਹਦੇ ਬਾਅਦ ਪੂਰਾ ਜਬ ਸਾਨੂੰ ਆਲ ਕਲੀਅਰ ਮਿਲ ਜਾਂਦਾ ਹੈ ਜਿਹੜੀ ਸਪੈਸ਼ਲਾਈਜ਼ਡ ਟੀਮ ਹੈ ਉਹਨਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਆਰਪੀਐਫ ਐਂਡ ਜੀਆਰਪੀ ਦੇ ਅਧਿਕਾਰੀ ਵੱਲੋਂ ਹੀ ਇਹ ਟ੍ਰੇਨ ਚਲਾਈ ਜਾਏਗੀ।
ਇਹ ਟ੍ਰੇਨ ਕਿੱਥੋਂ ਕਿੱਥੇ ਜਾ ਰਹੀ ਸੀ ਮੈਮ?
ਅ, ਜਿਹੜੀ ਸਾਡੀ ਸੂਚਨਾ ਹੈ, ਜੰਮੂ ਤਾਵੀ ਸੇ ਅ, ਅਹਿਮਦਾਬਾਦ ਕੀ ओर ਜਾ ਰਹੀ ਸੀਗੀ। ਜਬ ਇਨਫੋਰਮੇਸ਼ਨ ਮਿਲੀ ਤਾਂ ਇਹ ਫਿਰੋਜ਼ਪੁਰ ਕ੍ਰਾਸ ਕਰ ਰਹੀ ਸੀਗੀ। ਅ, ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਜਿਹੜਾ ਕੁਲਗੜੀ ਰੇਲਵੇ ਸਟੇਸ਼ਨ ਹੈ ਕਾਸੂ ਬੇਗੂ, ਉੱਥੇ ਇਹ ਮੌਜੂਦ ਸੀਗੀ। ਉੱਥੇ ਇਸੇ ਇਮੀਡੀਏਟਲੀ ਰੋਕਾ ਗਿਆ ਹੈ ਤੇ ਬਾਕੀ ਜਿਹੜੇ as per S O P, standard operating procedure ਹੈ ਸਾਰੀ, ਉਹ ਸਾਰੇ ਕੁਝ ਫੋਲੋ ਕੀਏ ਗਏ।
ਮੈਮ।
सर, कहाँ पे ये इन्फॉर्मेशन आई थी जिस पे इसको रोका गया?
ਅ, ਇਹ ਸਾਰੀ ਡਿਟੇਲਸ ਅਸੀਂ ਤੁਹਾਨੂੰ ਬਾਅਦ ਚ ਦੇ ਸਕਦੇ ਹਾਂ। ਜੋ ਲੋਕਲ ਪੁਲਿਸ ਕੇ ਪਾਸ ਇਨਫੋਰਮੇਸ਼ਨ ਆਈ, ਉਹ ਕੰਟਰੋਲ ਰੂਮ 'ਚ ਆਈ ਹੈ। ਬਾਕੀ ਜਿਹੜੀ ਅਦਰ ਇਨਫੋਰਮੇਸ਼ਨ ਹੈ, ਤੁਸੀਂ ਜੀਆਰਪੀ ਤੇ ਆਰਪੀਐਫ ਕੇ ਜਿਹੜੇ ਅਧਿਕਾਰੀ ਹੈ, ਉਹਨਾਂ ਦੇ ਨਾਲ ਤਾਲਮੇਲ ਕਰਕੇ ਪਤਾ ਕਰ ਸਕਦੇ ਹੋ ਜੀ। Thank you.